ਮੇਰਠ ਦੀ ਮੁਸਕਾਨ ਦਾ ਜ਼ਾਲਮ ਚਿਹਰਾ ਜਿਸ ਕਿਸੇ ਨੇ ਦੇਖਿਆ, ਉਹ ਡਰ ਗਿਆ। ਪ੍ਰੇਮੀ ਹੱਥੋਂ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਲਾਸ਼ ਨੂੰ ਟੁਕੜਿਆਂ ਵਿੱਚ ਕੱਟ ਕੇ ਇੱਕ ਡਰਮ ਵਿੱਚ ਸੀਮਿੰਟ ਨਾਲ ਜਾਮ ਕਰ ਦਿੱਤਾ, ਤਾਂ ਜੋ ਰਾਜ਼ ਕਦੇ ਵੀ ਉਸ ਡਰਮ ਵਿੱਚੋਂ ਬਾਹਰ ਨਾ ਆ ਸਕੇ। ਰਾਜਸਥਾਨ ਦੀ ਰਾਜਧਾਨੀ ਜੈਪੁਰ ਵਿੱਚ ਚਾਰ ਸੌ ਕਿਲੋਮੀਟਰ ਦੂਰ ਮੇਰਠ ਦੀ ਮੁਸਕਾਨ ਵਰਗਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇੱਥੇ ਗੋਪਾਲੀ ਨਾਂ ਦੀ ਔਰਤ ਨੇ ਵੀ ਆਪਣੇ ਪ੍ਰੇਮੀ ਦੀਨ ਦਿਆਲ ਦੇ ਹੱਥੋਂ ਆਪਣੇ ਪਤੀ ਦੀ ਹੱਤਿਆ ਕਰ ਦਿੱਤੀ। ਲਾਸ਼ ਨੂੰ ਬਾਈਕ ਤੇ ਰੱਖ ਕੇ ਦੋਵੇਂ ਪੰਜ ਕਿਲੋਮੀਟਰ ਤੱਕ ਘੁੰਮਦੇ ਰਹੇ। ਫਿਰ ਉਸਨੇ ਇਸ ਨੂੰ ਸੁੰਨਸਾਨ ਥਾਂ ਤੇ ਸਾੜਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਉਹ ਵੀ ਮੁਸਕਾਨ ਵਾਂਗ ਰਾਜ਼ ਨੂੰ ਦੱਬ ਸਕੇ। ਮਾਮਲਾ ਰਾਜਧਾਨੀ ਜੈਪੁਰ ਦਾ ਹੈ। ਜੈਪੁਰ ਸਾਊਥ ਦੀ ਰਹਿਣ ਵਾਲੀ ਗੋਪਾਲੀ ਦੇਵੀ ਦੀ ਉਮਰ ਬਤਾਲੀ ਸਾਲ ਹੈ। ਉਸਦੇ ਪਤੀ ਦਾ ਉਸਦੇ ਪਤੀ ਦਾ ਨਾਂ ਧੰਨਾ ਲਾਲ ਸੈਣੀ ਸੀ। ਧੰਨਾ ਲਾਲ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ। ਗੋਪਾਲੀ ਦੀਨ ਦਿਆਲ ਤੀਹ ਸਾਲ ਦੀ ਦੁਕਾਨ ਤੇ ਕੰਮ ਕਰਦਾ ਕਰਦੀ ਸੀ। ਗੋਪਾਲੀ ਅਤੇ ਦੀਨ ਦਿਆਲ ਨੇ ਹੌਲੀ-ਹੌਲੀ ਇੱਕ ਰਿਸ਼ਤਾ ਵਿਕਸਿਤ ਕੀਤਾ। ਹਾਲਾਂਕਿ ਦੀਨ ਦਿਆਲ ਗੋਪਾਲੀ ਤੋਂ ਬਾਰਾਂ ਸਾਲ ਛੋਟੇ ਸਨ। ਜਦੋਂ ਧੰਨਾ ਲਾਲ ਨੂੰ ਇਸ ਗੱਲ ਦੀ ਹਵਾ ਮਿਲੀ ਤਾਂ ਉਹ ਇੱਕ ਦਿਨ ਦੀਨ ਦਿਆਲ ਦੀ ਦੁਕਾਨ ਤੇ ਆ ਗਿਆ। ਇੱਥੇ ਦੋਵਾਂ ਵਿਚਾਲੇ ਲੜਾਈ ਹੋਈ। ਦੋਵਾਂ ਨੇ ਇੱਕ ਦੂਜੇ ਨੂੰ ਦੇਖ ਦੇਖ ਲੈਣ ਦੀ ਧਮਕੀ ਦਿੱਤੀ। ਧੰਨਾ ਲਾਲ ਨੇ ਆਪਣੀ ਪਤਨੀ ਗੋਪਾਲੀ ਦੇਵੀ ਨੂੰ ਦੀਨ ਦਿਆਲ ਦੀ ਦੁਕਾਨ ਤੇ ਕੰਮ ਕਰਨ ਤੋਂ ਮਨ੍ਹਾ ਕਰ ਦਿੱਤਾ, ਪਰ ਗੋਪਾਲੀ ਵੀ ਨਹੀਂ ਮੰਨੀ ਪਰ ਗੋਪਾਲੀ ਨਹੀਂ ਮੰਨੀ। ਧੰਨਾ ਲਾਲ ਦੇ ਇਨਕਾਰ ਕਰਨ ਦੇ ਬਾਵਜੂਦ ਉਹ ਦੀਨ ਦਿਆਲ ਦੀ ਦੁਕਾਨ ਤੇ ਕੰਮ ਕਰਨ ਲਈ ਆਉਣਾ ਜਾਰੀ ਰੱਖਿਆ। ਇੱਥੇ ਹੀ ਬਦਲੇ ਦੀ ਅੱਗ ਨਾਲ ਸੜ ਰਹੇ ਦੀਨ ਦਿਆਲ ਨੇ ਗੋਪਾਲੀ ਨੂੰ ਧੰਨਾ ਲਾਲ ਨੂੰ ਰਸਤੇ ਤੋਂ ਹਟਾਉਣ ਲਈ ਕਿਹਾ। ਫਿਰ ਦੋਵਾਂ ਨੇ ਮਿਲ ਕੇ ਧੰਨਾ ਲਾਲ ਨੂੰ ਰਸਤੇ ਤੋਂ ਹਟਾਉਣ ਦੀ ਯੋਜਨਾ ਬਣਾਈ। ਇੱਕ ਦਿਨ ਦੀਨ ਦਿਆਲ ਤੇ ਗੋਪਾਲੀ ਨੇ ਮਿਲ ਕੇ ਧੰਨਾ ਲਾਲ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਦੋਵਾਂ ਨੇ ਲਾਸ਼ ਦਾ ਨਿਪਟਾਰਾ ਕਰਨ ਬਾਰੇ ਸੋਚਿਆ। ਦੀਨ ਦਿਆਲ ਨੇ ਸਾਈਕਲ ਚੁੱਕਿਆ, ਗੋਪਾਲੀ ਨੂੰ ਪਿੱਛੇ ਬਿਠਾ ਦਿੱਤਾ। ਧੰਨਾ ਲਾਲ ਦੀ ਲਾਸ਼ ਬੋਰੀ ਵਿੱਚ ਭਰ ਕੇ ਵਿਚਕਾਰ ਰੱਖ ਦਿੱਤੀ। ਦੋਵੇਂ ਲਾਸ਼ ਕੋਲ ਪੰਜ ਕਿਲੋਮੀਟਰ ਦੂਰ ਤੱਕ ਘੁੰਮਦੇ ਰਹੇ, ਤਾਂ ਜੋ ਕਿਸੇ ਇਕਾਂਤ ਥਾਂ ਤੇ ਇਸ ਦਾ ਨਿਪਟਾਰਾ ਕੀਤਾ ਜਾ ਸਕੇ। ਦੋਵੇਂ ਲਾਸ਼ਾਂ ਨੂੰ ਸਾਈਕਲ ਤੇ ਲਿਜਾਂਦੇ ਹੋਏ ਸੀਸੀਟੀਵੀ 'ਚ ਕੈਦ ਹੋ ਗਏ। ਸੀਸੀਟੀਵੀ 'ਚ ਨਜ਼ਰ ਆ ਰਿਹਾ ਹੈ ਕਿ ਗੋਪਾਲੀ ਬਾਈਕ ਤੇ ਪਿਛਲੇ ਪਾਸੇ ਬੋਰੀ ਫੜੀ ਬੈਠੀ ਹੈ। ਇਹ ਦੋਵੇਂ ਦਿਨ ਦਿਹਾੜੇ ਲਾਸ਼ ਲੈ ਕੇ ਘੁੰਮਦੇ ਰਹਿੰਦੇ ਹਨ, ਪਰ ਕਿਸੇ ਦਾ ਧਿਆਨ ਵੀ ਨਹੀਂ ਜਾਂਦਾ। ਫਿਰ ਦੋਵਾਂ ਨੇ ਇੱਕ ਸੁੰਨਸਾਨ ਜਗ੍ਹਾ ਤੇ ਧੰਨਾ ਲਾਲ ਦੀ ਲਾਸ਼ ਨੂੰ ਸਾੜ ਦਿੱਤਾ ਅਤੇ ਘਰ ਆ ਗਏ। ਅਗਲੀ ਸਵੇਰ ਜਦੋਂ ਪੁਲਿਸ ਨੂੰ ਅੱਧੀ ਸੜੀ ਹੋਈ ਲਾਸ਼ ਮਿਲੀ ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਦੋਵਾਂ ਨੇ ਸੋਲਾਂ ਮਾਰਚ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਦਿਨ ਬਾਅਦ ਵੀਹ ਮਾਰਚ ਨੂੰ ਗੋਪਾਲੀ ਅਤੇ ਦੀਨ ਦਿਆਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਪੁੱਛਗਿੱਛ ਦੌਰਾਨ ਗੋਪਾਲੀ ਨੇ ਆਪਣੇ ਪ੍ਰੇਮੀ ਦੀਨ ਦਿਆਲ ਨਾਲ ਮਿਲ ਕੇ ਆਪਣੇ ਪਤੀ ਧੰਨਾ ਲਾਲ ਦੀ ਹੱਤਿਆ ਦਾ ਜੁਰਮ ਕਬੂਲ ਕਰ ਲਿਆ। ਜੈਪੁਰ ਦੱਖਣੀ ਦੇ ਡੀਸੀਪੀ ਦਿੱਕਤ ਆਨੰਦ ਨੇ ਦੱਸਿਆ ਕਿ ਦੋਵਾਂ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਦੋਵਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਦੋਵਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।